ਅੱਜ ਨਣਦ ਨੀ ਮੇਰੀ ਪਾਣੀ ਦੀ ਵਾਰੀ, ਅੱਜ ਨਣਦ ਨੀ ਮੇਰੀ ਪਾਣੀ ਦੀ ਵਾਰੀ, ਪਾਣੀ ਭਰ ਕੇ ਜਾਣਾ ਨੀ ਮੱਕੀ ਨੂੰ, ਹਾੜਾ ਨਣਦੇ ਰੋਂਦਾ ਚੁੱਕੀ ਨੀ ਪੱਪੀ ਨੂੰ, ਹਾੜਾ ਨਣਦੇ ਨੀ ਰੋਂਦਾ ਚੁੱਕੀ ਨੀ ਪੱਪੀ ਨੂੰ, ਹਾੜਾ ਨਣਦੇ ਨੀ ਰੋਂਦਾ। ਅੱਜ ਨਣਦੇ ਨੀ ਆਟਾ ਪੀਸਣੇ ਦੀ ਵਾਰੀ, ਅੱਜ ਨਣਦੇ ਨੀ ਆਟਾ ਪੀਸਣੇ ਦੀ ਵਾਰੀ, ਧੁੱਪੇ ਸੁਕਾ ਕੇ ਪੀਸਾਂ ਨੀ ਮੱਕੀ ਨੂੰ, ਹਾੜਾ ਨਣਦੇ ਰੋਂਦਾ ਚੁੱਕੀ ਨੀ ਪੱਪੀ ਨੂੰ, ਹਾੜਾ ਨਣਦੇ ਨੀ ਰੋਂਦਾ ਚੁੱਕੀ ਨੀ ਪੱਪੀ ਨੂੰ, ਹਾੜਾ ਨਣਦੇ ਨੀ ਰੋਂਦਾ। ਅੱਜ ਨਣਦੇ ਨੀ ਧਾਰ ਕੱਢਣੇ ਦੀ ਵਾਰੀ, ਅੱਜ ਨਣਦੇ ਨੀ ਧਾਰ ਕੱਢਣੇ ਦੀ ਵਾਰੀ, ਖਿੱਚ ਖਿੱਚ ਮੱਝ ਅੱਗੇ ਬੰਨਾਂ ਨੀ ਕੱਟੀ ਨੂੰ, ਹਾੜਾ ਨਣਦੇ ਰੋਂਦਾ ਚੁੱਕੀ ਨੀ ਪੱਪੀ ਨੂੰ, ਹਾੜਾ ਨਣਦੇ ਨੀ ਰੋਂਦਾ ਚੁੱਕੀ ਨੀ ਪੱਪੀ ਨੂੰ, ਹਾੜਾ ਨਣਦੇ ਨੀ ਰੋਂਦਾ। ਅੱਜ ਨਣਦੇ ਦੁੱਧ ਰਿੜਕਣੇ ਦੀ ਵਾਰੀ, ਅੱਜ ਨਣਦੇ ਦੁੱਧ ਰਿੜਕਣੇ ਦੀ ਵਾਰੀ, ਸੱਸ ਸਾਂਭੇ ਮੱਖਣ ਮੈਂ ਸਾਂਭਾਂ ਨੀ ਲੱਸੀ ਨੂੰ, ਹਾੜਾ ਨਣਦੇ ਰੋਂਦਾ ਚੁੱਕੀ ਨੀ ਪੱਪੀ ਨੂੰ, ਹਾੜਾ ਨਣਦੇ ਨੀ ਰੋਂਦਾ ਚੁੱਕੀ ਨੀ ਪੱਪੀ ਨੂੰ, ਹਾੜਾ ਨਣਦੇ ਨੀ ਰੋਂਦਾ।
ਭੀੜੀ ਗਲੀ ਕਿਉਂ ਰੱਖੀ ਤਾਰਿਆ ਭੀੜੀ ਗਲੀ, ਭੀੜੀ ਗਲੀ ਕਿਉਂ ਰੱਖੀ ਤਾਰਿਆ ਭੀੜੀ ਗਲੀ। ਮਾਮਾ ਆਇਆ ਨਾਨਾ ਆਇਆ, ਐਨੀ ਤਕੜੀ ਪੰਡ ਲਿਆਇਆ, ਤੁਹਾਡੀ ਗਲੀ ਵਿੱਚ ਫਸੀ ਤਾਰਿਆ ਭੀੜੀ ਗਲੀ, ਭੀੜੀ ਗਲੀ ਕਿਉਂ ਰੱਖੀ ਤਾਰਿਆ ਭੀੜੀ ਗਲੀ, ਭੀੜੀ ਗਲੀ ਕਿਉਂ ਰੱਖੀ ਤਾਰਿਆ ਭੀੜੀ ਗਲੀ। ਮਾਮੀ ਆਈ ਨਾਨੀ ਆਈ, ਛੱਜ ਟੂਮਾਂ ਦਾ ਲੈ ਕੇ ਆਈ, ਤੁਹਾਡੀ ਗਲੀ ਵਿੱਚ ਠੱਗੀ ਤਾਰਿਆ ਭੀੜੀ ਗਲੀ, ਭੀੜੀ ਗਲੀ ਕਿਉਂ ਰੱਖੀ ਤਾਰਿਆ ਭੀੜੀ ਗਲੀ, ਭੀੜੀ ਗਲੀ ਕਿਉਂ ਰੱਖੀ ਤਾਰਿਆ ਭੀੜੀ ਗਲੀ। ਨਾਨਕਿਆਂ ਦਾ ਮੇਲ ਆਇਆ, ਮੰਜਾ ਨਾ ਡਾਹਿਆ ਪੀੜ੍ਹਾ ਨਾ ਡਾਹਿਆ, ਨਾ ਹੀ ਝੱਲੀ ਪੱਖੀ ਤਾਰਿਆ ਭੀੜੀ ਗਲੀ, ਭੀੜੀ ਗਲੀ ਕਿਉਂ ਰੱਖੀ ਤਾਰਿਆ ਭੀੜੀ ਗਲੀ, ਭੀੜੀ ਗਲੀ ਕਿਉਂ ਰੱਖੀ ਤਾਰਿਆ ਭੀੜੀ ਗਲੀ।
ਦਾਦਕੀਆਂ ਦਾ ਮੇਲ ਦੇਖੋ, ਬਿੰਦੀ ਲਾਈ, ਪਾਊਡਰ ਲਾਇਆ, ਲੱਪ ਲੱਪ ਸੁਰਖੀ ਥੱਪੀ ਤਾਰਿਆ ਭੀੜੀ ਗਲੀ, ਭੀੜੀ ਗਲੀ ਕਿਉਂ ਰੱਖੀ ਤਾਰਿਆ ਭੀੜੀ ਗਲੀ, ਭੀੜੀ ਗਲੀ ਕਿਉਂ ਰੱਖੀ ਤਾਰਿਆ ਭੀੜੀ ਗਲੀ। ਨਾਨਕੀਆਂ ਦਾ ਮੇਲ ਆਇਆ, ਉੱਚੀਆਂ ਲੰਮੀਆਂ ਸੋਹਣੀਆਂ ਸੁਨੱਖੀਆਂ, ਮਾਮੀ ਗੋਰੀ ਚਿੱਟੀ ਤਾਰਿਆ ਭੀੜੀ ਗਲੀ, ਭੀੜੀ ਗਲੀ ਕਿਉਂ ਰੱਖੀ ਤਾਰਿਆ ਭੀੜੀ ਗਲੀ, ਭੀੜੀ ਗਲੀ ਕਿਉਂ ਰੱਖੀ ਤਾਰਿਆ ਭੀੜੀ ਗਲੀ।
ਨੀ ਮੈਂ ਬੇਕਦਰੇ ਨੇ ਕੁੱਟੀ ਮੇਰੀ ਵੰਗ ਟੁੱਟ ਗਈ, ਨੀ ਮੈਂ ਬੇਕਦਰੇ ਨੇ ਕੁੱਟੀ ਮੇਰੀ ਵੰਗ ਟੁੱਟ ਗਈ। ਨੀ ਮੈਂ ਜੰਮੂ ਸ਼ਹਿਰ ਨੂੰ ਜਾਵਾਂ, ਉੱਥੋਂ ਵੰਗਾਂ ਲੈ ਕੇ ਆਵਾਂ। ਨੀ ਮੈਂ ਜੰਮੂ ਸ਼ਹਿਰ ਨੂੰ ਜਾਵਾਂ, ਉੱਥੋਂ ਵੰਗਾਂ ਲੈ ਕੇ ਆਵਾਂ। ਤੇਰੀ ਵੀਣੀ ਵਿੱਚ ਸਜਾਵਾਂ, ਤੂੰ ਮੇਰੀ ਐਵੇਂ ਰੁੱਸ ਗਈ। ਨੀ ਮੈਂ ਬੇਕਦਰੇ ਨੇ ਕੁੱਟੀ ਮੇਰੀ ਵੰਗ ਟੁੱਟ ਗਈ, ਨੀ ਮੈਂ ਬੇਕਦਰੇ ਨੇ ਕੁੱਟੀ ਮੇਰੀ ਵੰਗ ਟੁੱਟ ਗਈ। ਨੀ ਮੈਂ ਲਾਹੌਰ ਸ਼ਹਿਰ ਨੂੰ ਜਾਵਾਂ, ਉੱਥੋਂ ਮੁੰਦੀ ਲੈ ਕੇ ਆਵਾਂ। ਨੀ ਮੈਂ ਲਾਹੌਰ ਸ਼ਹਿਰ ਨੂੰ ਜਾਵਾਂ, ਉੱਥੋਂ ਮੁੰਦੀ ਲੈ ਕੇ ਆਵਾਂ। ਤੇਰੀ ਉਂਗਲ ਵਿੱਚ ਸਜਾਵਾਂ, ਤੂੰ ਮੇਰੀ ਐਵੇਂ ਰੁੱਸ ਗਈ। ਨੀ ਮੈਂ ਬੇਕਦਰੇ ਨੇ ਕੁੱਟੀ ਮੇਰੀ ਵੰਗ ਟੁੱਟ ਗਈ, ਨੀ ਮੈਂ ਬੇਕਦਰੇ ਨੇ ਕੁੱਟੀ ਮੇਰੀ ਵੰਗ ਟੁੱਟ ਗਈ। ਨੀ ਮੈਂ ਲਾਹੌਰ ਸ਼ਹਿਰ ਨੂੰ ਜਾਵਾਂ, ਉੱਥੋਂ ਕੈਂਠਾ ਲੈ ਕੇ ਆਵਾਂ। ਨੀ ਮੈਂ ਲਾਹੌਰ ਸ਼ਹਿਰ ਨੂੰ ਜਾਵਾਂ, ਉੱਥੋਂ ਕੈਂਠਾ ਲੈ ਕੇ ਆਵਾਂ। ਤੇਰੇ ਗਲ ਦੇ ਵਿੱਚ ਸਜਾਵਾਂ, ਤੂੰ ਮੇਰੀ ਐਵੇਂ ਰੁੱਸ ਗਈ। ਨੀ ਮੈਂ ਬੇਕਦਰੇ ਨੇ ਕੁੱਟੀ ਮੇਰੀ ਵੰਗ ਟੁੱਟ ਗਈ, ਨੀ ਮੈਂ ਬੇਕਦਰੇ ਨੇ ਕੁੱਟੀ ਮੇਰੀ ਵੰਗ ਟੁੱਟ ਗਈ। ਨੀ ਮੈਂ ਦਿੱਲੀ ਸ਼ਹਿਰ ਨੂੰ ਜਾਵਾਂ, ਉੱਥੋਂ ਝਾਂਜਰਾਂ ਲੈ ਕੇ ਆਵਾਂ। ਨੀ ਮੈਂ ਬੰਬੇ ਸ਼ਹਿਰ ਨੂੰ ਜਾਵਾਂ, ਉੱਥੋਂ ਝਾਂਜਰਾਂ ਲੈ ਕੇ ਆਵਾਂ। ਤੇਰੇ ਪੈਰਾਂ ਵਿੱਚ ਸਜਾਵਾਂ, ਤੂੰ ਮੇਰੀ ਐਵੇਂ ਰੁੱਸ ਗਈ। ਨੀ ਮੈਂ ਬੇਕਦਰੇ ਨੇ ਕੁੱਟੀ ਮੇਰੀ ਵੰਗ ਟੁੱਟ ਗਈ, ਨੀ ਮੈਂ ਬੇਕਦਰੇ ਨੇ ਕੁੱਟੀ ਮੇਰੀ ਵੰਗ ਟੁੱਟ ਗਈ।